ਕਮੇਬੋਰੀ ਇਸ ਜਗ੍ਹਾ ਤੇ ਰਹਿ ਰਿਆ ਸੀ ਤੇ ਕਿੰਨੀ ਦੇਰ ਤੋਂ ਇਸ ਖਾਨੇ ਦੇ ਅੰਦਰ ਜਿਹੜਾ ਉਹਨਾਂ ਦਾ ਮੈਟਰਮੋਨੀਆ ਦਾ ਕੇਸ ਚੱਲ ਰਿਹਾ ਸੀ ਜੀ ਇਹ originally ਰਾਜਸਥਾਨੀ ਤੋਂ ਹੈ ਦੇ ਵਰ ਪਾਸਿੰਗ ਬਾਈ ਤੇ ਹਸਪੀਟਲ ਦੇ ਕੋਲੇ ਨੇ ਬਾਹਰ ਸਾਹਮਣੇ ਹਲੇ ਥਾਣੇ ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾ ਬੰਦੀ ਹੈ ਇੱਥੇ ਲੱਗੀ ਹੋਈ ਹੈ ਆਈ ਊਡ ਰੀਅਲੀ ਕਮੈਂਡ ਥੈਮ ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰ ਪਾਵਰ ਕਰਨਾ ਕਰੇ ਜਿੱਦਾ ਗੱਲ ਹੈਗੀ ਜੀ ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੈਨੂੰ ਫੜ ਕੇ ਨਾਲ ਦੇਣਾ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਤੇ ਉੱਥੇ ਨਾਲ ਦੇਣਾ ਪੇਸ਼ ਕੀਤਾ ਜੀ ਸਰ ਕੋਈ ਕਾਰਨ ਪਤਾ ਲੱਗਾ ਜੀ ਗੋਲੀ ਕੌਣ ਚਲਾਈ ਗਈ ਕਰ ਨਹੀਂ ਹੈ ਕਿ ਨਾ ਤਾਂ ਮੈਰਿਟਲ ਡਿਸਪਿਊਟ ਸੀ ਦੋ ਮੈਰਿਜਸ ਸੀ ਕਿ ਪਹਿਲੇ ਵਾਈਫ ਦੇ ਨਾਲ ਪ੍ਰੋਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ ਚ ਰਹਿੰਦਾ ਸੀਗਾ ਤੁਤੂ ਮਮਾ ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜਿਸ ਨੇ ਪਿਸਤੌਲ ਨਾਲ ਕਟਨ ਨੂੰ ਅੰਜਾਮ ਦਿੱਤਾ ਗਿਆ ਲਾਇਸੈਂਸੀ ਸੀ ਪਿਸਤੌਲ ਹਾਂਜੀ ਇਹ ਲਾਇਸੈਂਸ ਸੀਗਾ ਇਹ CRPF ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ ਤਾਂ ਇਹਨਾਂ ਕੋਲ ਲਾਇਸੈਂਸ ਟੂ ਵੈਪਨ ਸੀਗਾ ਸਰ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਹਦੇ ਵੱਲੋਂ ਗੋਲੀ ਚੱਲੀ ਹਾਂਜੀ ਉਹਨਾਂ ਨੂੰ ਨਾਲ ਦੇ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਟਸ ਅ ਵੈਰੀ ਕਮੈਂਡੇਬਲ ਐਫਰਟ ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰ ਪਾਵਰ ਕੀਤਾ ਕਿਸ ਜਿਸ ਨੇ ਫਾਇਰ ਕੀਤਾ ਹੋਵੇ ਜਿਹਦੇ ਕੋਲ ਵੈਪਨ ਹੋਵੇ ਉਹਨੂੰ ਕਾਫੀ ਕਰੇਜਿਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰ ਪਾਵਰ ਕਰ ਲਿਆ ਤੇ ਕਿੰਨੇ ਲੋਕਾਂ ਨੂੰ ਗੋਲੀਆਂ ਵਜੀਆਂ ਕੌਣ-ਕੌਣ ਸੀ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ ਬਾਕੀ ਨੂੰ ਹਸਪੀਟਲ ਲੈ ਕੇ ਗਿਆ ਹੋਇਆ ਹੈ ਇੱਕ ਥੋੜਾ ਕ੍ਰਿਟੀਕਲੀ ਇਲ ਹੈ ਉਹਦਾ ਇਲਾਜ ਚੱਲ ਰਿਹਾ ਹੈ ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ ਬਿਕੋਜ਼ ਇਟਸ ਰੀਸੈਂਟ ਇਨਸੀਡੈਂਟ ਕਿਉਂਕਿ ਹਲੇ ਹੋਰ ਤਸਦੀਕ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸਾਂਗੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਉਸ ਹਨ ਹਲੇ ਇੱਕ ਤਾਂ ਦੇਖੋ ਜੇ ਪੱਕਾ ਹੀ ਹੈਗਾ ਬਟ ਵੀ ਵਿਲ ਸੀ ਐਗਜੈਕਟ ਤੁਹਾਨੂੰ ਪ੍ਰੋਪਰਲੀ ਅਸੀਂ ਦੱਸ ਪਾਵਾਂਗੇ ਜੇ ਕਾਊਂਟ ਦਿਖਾ ਦਿੰਦੇ ਸੀ ਇੱਕ ਸਿਗਰ ਦੇਖੋ ਇੱਕ ਪਿੰਨਾਂ ਦੀ ਐਕਸ ਵਾਈਫ ਸੀਗੀ ਬੇਟਾ ਸੀਗਾ ਤੇ ਨਾਲ ਨੂੰ ਸੀਗੀ ਬੇਟੇ ਦੇ ਤਾਂ ਕਲੀਅਰਲੀ ਕਲੀਅਰ ਕਟ ਇੰਜਰੀਜ਼ ਸਹੀਸ ਕ੍ਰਿਟੀਕਲੀ ਇਲ ਬਾਕੀ ਇਹਦੀ ਅਸ਼ਰੀ ਪੁਸ਼ਟੀ ਕਰ ਰਹੇ ਹਾਸਪੀਟਲ ਦੇ ਵਿੱਚ ਕਿਉਂਕਿ ਹੁਣੇ ਮੈਟਰ ਰੀਸੈਂਟਲੀ ਹੋਇਆ ਤਾਂ ਅਸੀਂ ਇੱਥੇ ਵਰਕ ਕਰ ਰਹੇ ਹਾਂ ਜੀ ਹਾਸਪੀਟਲ ਕਿਹਦੇ ਦਾਖਲ ਕਰਾਇਆਗਾ ਸਰ ਨਾਲ ਦੀ ਹਾਸਪੀਟਲ ਦੇ ਵਿੱਚ ਇੱਥੇ ਕੋ ਨਾਨਕ ਹਾਸਪੀਟਲ ਦੇ ਵਿੱਚ ਜੀ